ਸੋ ਕਰਨਲ ਪੁਸ਼ਪਿੰਦਰ ਸਿੰਘ ਬਾਠ ਕੁੱਟਮਾਰ ਮਾਮਲਾ ਹਾਈ ਕੋਰਟ ਦੇ ਵਿੱਚ ਅੱਜ ਪੇਸ਼ੀ ਸੀਗੀ। ਪੇਸ਼ੀ ਤੋਂ ਬਾਅਦ ਜੋ ਕੁਝ ਸਾਹਮਣੇ ਆਇਆ, ਉਸ ਤੋਂ ਬਾਅਦ ਉਹੀ ਕੁਝ ਕਲੀਅਰ ਹੋ ਗਿਆ ਜੋ ਕੱਲ ਸਾਡੇ ਐਕਸਪਰਟ ਹਾਈ ਕੋਰਟ ਦੇ ਵਕੀਲ ਜਗਮੋਹਨ ਸਿੰਘ ਜੀ ਹੋਰਾਂ ਨੇ ਸਾਡੀ ਇੰਟਰਵਿਊ ਵਿੱਚ ਕਿਹਾ ਸੀਗਾ ਕਿ ਆਹ ਰਾਹ ਵੀ ਹੈਗੇ ਨੇ, ਸੀਬੀਆਈ ਤੋਂ ਇਲਾਵਾ ਕਿਸੇ ਹੋਰ ਸਟੇਟ ਦੀ ਪੁਲਿਸ ਵੀ ਇਨਕੁਆਰੀ ਕਰ ਸਕਦੀ ਹੈਗੀ ਹੈ। ਉਹੀ ਸਾਰਾ ਕੁਝ ਅੱਜ ਸਾਹਮਣੇ ਆਇਆ। ਤੁਹਾਨੂੰ ਉਹ ਕਲਿੱਪ ਵੀ ਸੁਣਾਉਂਦੇ ਹਾਂ ਜਿਹੜੀ ਕੱਲ੍ਹ ਦੀ ਇੰਟਰਵਿਊ ਦੇ ਵਿੱਚ ਐਡਵੋਕੇਟ ਜਗਮੋਹਨ ਜੀ ਨੇ ਕਿਹਾ ਸੀ।
ਇਹਨੂੰ ਸਮਝਦੀ ਆ ਵੀ ਸੀਬੀਆਈ ਦੀ ਬਜਾਏ ਕਿਸੇ ਹੋਰ ਸਟੇਟ ਦੇ ਵਿੱਚ ਵੀ ਭੇਜ ਸਕਦੀ ਹੈ, ਵੀ ਹਿਮਾਚਲ ਪੁਲਿਸ ਨੂੰ ਦੇ ਦੇਵੇ, ਯੂਟੀ ਪੁਲਿਸ ਨੂੰ ਦੇ ਦੇ ਚੰਡੀਗੜ੍ਹ ਵਾਲੀ ਨੂੰ, ਜਾਂ ਹਰਿਆਣਾ ਪੁਲਿਸ ਨੂੰ।
ਹੂੰ ਸਾਡੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਤੱਕ ਹਰੇਕ ਸੱਚ, ਹਰੇਕ ਪਹਿਲੂ ਪਹੁੰਚਾਈਏ, ਤੇ ਇਹੀ ਕੋਸ਼ਿਸ਼ ਸੀਗੀ ਜਿਹੜੀ ਅਸੀਂ ਦਿਖਾਈ ਸੀ। ਤੇ ਅੱਜ ਮਾਣਯੋਗ ਹਾਈ ਕੋਰਟ ਵੱਲੋਂ ਕਹਿ ਦਿੱਤਾ ਕਿ ਯੂਟੀ ਪੁਲਿਸ ਇਸ ਮਾਮਲੇ ਦੀ ਜਿਹੜੀ ਹੁਣ ਜਾਣਕਾਰੀ ਇਕੱਠੀ ਕਰੂਗੀ, ਇਨਵੈਸਟੀਗੇਸ਼ਨ ਕਰੂਗੀ। ਤਿੰਨ ਦਿਨਾਂ ਦੇ ਵਿੱਚ ਐਸਆਈਟੀ ਬਣਨੀ ਹੈ ਤੇ ਚਾਰ ਮਹੀਨਿਆਂ ਦੇ ਵਿੱਚ ਇਹਦਾ ਨਤੀਜਾ ਜਿਹੜਾ ਹੈ ਉਹ ਸਾਹਮਣੇ ਆਉਣਾ। ਇਸ ਸਾਰੇ ਪਹਿਲੂ ਦੇ ਉੱਪਰ ਹੁਣ ਐਡਵੋਕੇਟ ਜਗਮੋਹਨ ਜੀ ਕੀ ਸੋਚਦੇ ਨੇ ਜਾਂ ਅੱਗੇ ਇਹਨਾਂ ਦੀ ਸਟੱਡੀ ਇਹਦੇ ਬਾਰੇ ਕੀ ਦੱਸਦੀ ਹੈ, ਆਪਾਂ ਗੱਲਬਾਤ ਕਰਦੇ ਹਾਂ। ਜਗਮੋਹਨ ਜੀ, ਕੱਲ੍ਹ ਵਾਲੀ ਗੱਲ ਤੁਹਾਡੀ ਕਿਤੇ ਨਾ ਕਿਤੇ ਦਰਸ਼ਕਾਂ ਦੇ ਸਾਹਮਣੇ ਆਈ ਤਾਂ ਅੱਜ ਕਲੀਅਰ ਹੋ ਗਿਆ ਕਿ ਹੁਣ ਯੂਟੀ ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰੂਗੀ। ਕਿੱਦਾਂ ਸਮਝਦੇ ਹੋ ਸਭ ਨੂੰ?
ਦੇਖੋ, ਮੈਨੂੰ ਕੱਲ੍ਹ ਵੀ ਕੁਛ ਇਸ ਤਰ੍ਹਾਂ ਪ੍ਰਤੀਤ ਹੁੰਦਾ ਸੀਗਾ, ਮੇਰੀ ਇੰਟਿਊਸ਼ਨ ਦੇ ਵਿੱਚ ਸੀ ਕਿ ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ ਹੁੰਦਾ ਕਿ ਜੋ ਕੁਛ ਪਟੀਸ਼ਨਰ ਰਿਲੀਫ ਮੰਗਦਾ ਹੈਗਾ, ਕੇਵਲ ਉਸੇ ਰਿਲੀਫ ਦੇ ਉੱਤੇ ਹੀ ਕੋਰਟਸ ਜਿਹੜੀਆਂ ਨੇ ਕੰਸਨਟਰੇਟ ਕਰਨ। ਜਿਹੜੇ ਅਲਟਰਨੇਟਿਵ ਵਿਕਲਪ ਨੇ, ਉਹਨਾਂ ਦੇ ਉੱਤੇ ਵੀ ਮਾਨਯੋਗ ਕੋਰਟਸ ਜਿਹੜੀਆਂ ਨੇ ਉਹ ਵਿਚਾਰ ਕਰਦੀਆਂ ਹੁੰਦੀਆਂ ਨੇ, ਔਰ ਜਿਹੜਾ ਮੈਟਰ ਜਿਹੜਾ ਹੈਗਾ ਉਹਨਾਂ ਨੂੰ ਠੀਕ ਲੱਗਦਾ ਕਿ fair trial, impartial trial possible ਕਿਸ ਤਰ੍ਹਾਂ ਹੋ ਸਕਦਾ, ਉਸ ਤਰ੍ਹਾਂ ਦਾ ਡਿਸੀਜਨ ਲੈ ਲੈਂਦੇ ਆ। ਐਂਡ ਮੈਂ ਇਹ ਸਮਝਦਾ ਕਿ ਇੱਕ ਬਹੁਤ ਅੱਛਾ ਔਰ ਸ਼ਾਨਦਾਰ ਡਿਸੀਜਨ ਆ, ਅਤੇ ਇਹ ਵੀ ਉਮੀਦ ਕਰਦਾ ਕਿ ਦੋਵੇਂ ਧਿਰਾਂ ਨੂੰ ਇਹ ਐਕਸੈਪਟੇਬਲ ਹੋਏਗਾ। ਤੋ ਹੁਣ ਗੱਲ ਜਿਹੜੀ ਹੈਗੀ ਆ ਉਹ ਦੋ ਤਰੀਕੇ ਨਾਲ ਅੱਗੇ ਪ੍ਰੋਸੀਡ ਹੋ ਸਕਦੀ ਹੈ। ਵੈਸੇ ਤਾਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਜਿਹੜਾ ਇਹ ਜੱਜਮੈਂਟ ਆ ਅਜੇ ਅਪਲੋਡ ਨਹੀਂ ਹੋਇਆ। ਅਪਲੋਡ ਹੋਣ ਤੋਂ ਬਾਅਦ ਉਸ ਨੂੰ ਪੜ੍ਹਿਆ ਜਾਏਗਾ, ਪੜ੍ਹਨ ਤੋਂ ਬਾਅਦ ਉਹਦੀਆਂ ਬਰੀਕੀਆਂ ਦੇਖੀਆਂ ਜਾਣਗੀਆਂ ਕਿ ਇਸ ਦੀ ਜਿਹੜੀ ਇਨਫੋਰਸਮੈਂਟ ਜਿਹੜੀ ਹੈਗੀ ਆ, ਇਹਦੀ ਪਰਸੂਐਂਸ ਦੇ ਵਿੱਚ ਅੱਗੇ ਚੀਜ਼ਾਂ ਕਿਸ ਤਰ੍ਹਾਂ ਮੂਵ ਹੋਣਗੀਆਂ, ਉਹ ਉਸ ਤੋਂ ਬਾਅਦ ਹੀ ਉਹਦੇ ਬਾਰੇ ਕੁਝ ਕਮੈਂਟ ਕੀਤਾ ਜਾ ਸਕਦਾ। ਐਟ this stage ਇੰਨਾ ਕੁ ਮੋਟਾ ਜਿਹਾ ਪਤਾ ਲੱਗਿਆ ਕਿ ਯੂਟੀ ਪੁਲਿਸ ਨੂੰ ਹੈਂਡਓਵਰ ਕੀਤੀ ਗਈ ਹੈ ਇਨਵੈਸਟੀਗੇਸ਼ਨ। ਤੋਂ ਦੋ ਤਰੀਕੇ ਨਾਲ ਨਾਰਮਲੀ ਪੁਲਿਸ ਐਡਮਿਨਿਸਟ੍ਰੇਸ਼ਨ ਇਸ ਨੂੰ ਕਰਦੀ ਹੁੰਦੀ ਹੈ। ਇੱਕ ਤਾਂ ਇਹ ਹੈਗਾ ਕਿ ਜੋ ਕੁਛ ਪਿੱਛੇ ਸਟੇਟ ਪੁਲਿਸ ਨੇ ਕੀਤਾ ਉਹ ਸਾਰਾ ਕੁਛ ਟਰਾਂਸਫਰ ਹੋ ਜਾਂਦਾ ਤੇ ਉਹ ਉਸ ਤੋਂ ਬਾਅਦ ਅੱਗੇ ਜਿਹੜਾ ਹੈਗਾ ਉਸ ਦੀ ਕਾਰਵਾਈ ਪ੍ਰੋਸੀਡ ਕਰਦੀ ਹੈ। ਕਈ ਵਾਰੀ ਦੂਸਰਾ ਤਰੀਕਾ ਇਹ ਵੀ ਹੋ ਜਾਂਦਾ ਕਿ ਜੋ ਕੁਝ ਪਿੱਛੇ ਸਟੇਟ ਪੁਲਿਸ ਨੇ ਕੀਤਾ, ਉਹਨੂੰ ਛੱਡ ਦਿੱਤਾ ਜਾਂਦਾ, ਫਰੈਸ਼ ਐਫ ਆਈ ਆਰ ਕਰਕੇ ਉਸ ਤੋਂ ਬਾਅਦ ਫਰੈਸ਼ ਇਨਵੈਸਟੀਗੇਸ਼ਨ ਜਿਹੜੀ ਸਟਾਰਟ ਕੀਤੀ ਜਾਂਦੀ ਹੈ। ਜਿੰਨੀ ਕੁ ਪਿਛਲੀ ਇਨਵੈਸਟੀਗੇਸ਼ਨ ਐਸ I T ਦੀ ਕੀਤੀ ਸੀ, ਉਹ ਬੇਸ਼ੱਕ ਨੋਟਸ ਦੇ ਲਈ ਉਹ ਉਸ ਨੂੰ ਯੂਜ਼ ਕਰ ਲੈਣ, ਪਰ ਰਸਮੀ ਤੌਰ ਦੇ ਉੱਤੇ ਉਹਨੂੰ ਨਹੀਂ ਇਨਕਲੂਡ ਕਰਦੇ। ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਕਿ ਡਾਇਰੈਕਸ਼ਨ 'ਚ ਕਿਸ ਪ੍ਰਕਾਰ ਦੀਆਂ ਇਸ਼ੂ ਹੋਈਆਂ ਨੇ ਤੇ ਜਿਹੜੇ ਯੂਟੀ ਦੇ ਡੀ ਜੀ ਪੀ ਨੇ ਉਹ ਇਸ ਨੂੰ ਅੱਗੇ ਕਿਸ ਤਰੀਕੇ ਦੇ ਨਾਲ ਪ੍ਰੋਸੀਡ ਕਰਦੇ ਆ, ਤਾਂ ਕਿ ਦੋਨੇ ਧਿਰਾਂ ਜਿਹੜੀਆਂ ਨੇ ਉਹਨਾਂ ਨੂੰ ਇੱਕ ਨਿਰਪੱਖ ਜਾਂਚ ਔਰ ਫੇਅਰ ਟਰਾਇਲ ਜਿਹੜਾ ਹੈਗਾ ਕੋਰਟ ਦੇ ਵਿੱਚ ਜਾ ਕੇ, ਹੁਣ ਚੰਡੀਗੜ੍ਹ ਦੀ ਜਿਹੜੀ ਤਰਤਾਲੀ ਸੈਕਟਰ ਦੀ ਅਦਾਲਤ ਹੈ, ਉਸ ਦੇ ਵਿੱਚ ਇਸ ਕੇਸ ਦਾ ਜਿਹੜਾ ਹੈਗਾ ਟਰਾਇਲ ਹੋਏਗਾ। ਤੇ ਇਹ ਲੱਗਦਾ ਇਹ ਹੈਗਾ ਕਿ ਇਨਵੈਸਟੀਗੇਸ਼ਨ ਨਿਰਪੱਖ ਔਰ ਜਿਹੜੀ ਹੈਗੀ ਆ ਫਲਾਲੈਸ ਹੋਏਗੀ ਤੇ ਦੋਨੇ ਧਿਰਾਂ ਇਹਦੇ ਵਿੱਚ ਸੈਟੀਸਫਾਈ ਹੋਣਗੀਆਂ।
ਐਡਵੋਕੇਟ ਸਾਹਿਬ, ਇਸ ਦੇ ਵਿੱਚ ਜਿੰਨੀ ਕੁ ਜਾਣਕਾਰੀ ਸਾਡੇ ਕੋਲ ਆਈ ਹੈ, ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਪੀੜਤ ਪੱਖ ਹੈ, Colonel Bath ਦੀ ਫੈਮਿਲੀ ਹੈ, ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਐਡਵੋਕੇਟ ਨੇ, ਉਹਨਾਂ ਦੋਨਾਂ ਵੱਲੋਂ ਸਹਿਮਤੀ ਹੋ ਗਈ ਹੈ ਵੀ ਸਾਨੂੰ ਮਨਜ਼ੂਰ ਹੈ ਵੀ ਯੂਟੀ ਪੁਲਿਸ ਇਹਦੀ ਛਾਣਬੀਨ ਕਰੇ। ਤੇ ਨਾਲ ਹੀ ਹਾਈ ਕੋਰਟ ਨੇ ਇਹ ਵੀ ਕਿਹਾ ਹੈ ਕਿ ਜਿਸ ਜਿਸ ਚੀਜ਼ ਦੀ ਜ਼ਰੂਰਤ ਹੈ, ਜਿਸ ਜਿਸ ਪਹਿਲੂ ਦੀ ਜ਼ਰੂਰਤ ਹੈ, ਜਿਸ ਸਬੂਤ ਦੀ ਜ਼ਰੂਰਤ ਹੈ, ਉਹਦੇ ਵਿੱਚ ਪੰਜਾਬ ਪੁਲਿਸ ਉਹਨਾਂ ਦੀ ਮਦਦ ਕਰੇਗਾ। ਇਹ ਸਿੱਧੇ ਤੌਰ 'ਤੇ ਉੱਪਰ ਨਿਰਦੇਸ਼ ਦੇ ਦਿੱਤੇ ਗਏ ਨੇ। ਪਰ ਜਿਹੜੀ ਇਨਵੈਸਟੀਗੇਸ਼ਨ ਹੈ, ਹੁਣ ਯੂਟੀ ਪੁਲਿਸ ਨੇ ਕਰਨੀ ਹੈ ਤੇ ਤਿੰਨ ਦਿਨਾਂ ਦੇ ਵਿੱਚ ਐਸ I T ਜਿਹੜੀ ਹੈ ਉਹਦਾ ਗਠਨ ਹੋਣਾ ਹੈਗਾ ਤੇ ਚਾਰ ਮਹੀਨਿਆਂ ਦੇ ਵਿੱਚ ਇਹਦਾ ਨਤੀਜਾ ਜਿਹੜਾ ਹੈਗਾ ਉਹ ਸਾਹਮਣੇ ਆਉਣਾ ਚਾਹੀਦਾ ਹੈਗਾ। ਇੱਕ ਟਾਈਮ ਬੰਦ ਕਰਤਾ, ਕਿਉਂਕਿ ਇਹ ਸਵਾਲ ਤਾਂ ਕਰ ਰਿਹਾ, ਏਐਸ ਰਾਏ ਦੀ ਪਰਸੋਂ ਪਟਿਆਲਾ ਦੇ ਵਿੱਚ ਪ੍ਰੈਸ ਕਾਨਫਰੰਸ ਹੁੰਦੀ ਹੈ ਤਾਂ ਅਸੀਂ ਉਹਦੇ ਵਿੱਚ ਸਵਾਲ ਕੀਤਾ ਸੀਗਾ, ਤਾਂ ਉਹਨਾਂ ਨੇ ਕਿਹਾ ਕਿ ਇਨਕੁਆਰੀ ਜਿਹੜੀ ਹੈ ਕਦੇ ਵੀ ਟਾਈਮ ਬੰਦ ਨਹੀਂ ਹੁੰਦੀ, ਪਰ ਹੁਣ ਇਹ ਚਾਰ ਮਹੀਨੇ ਦੀ ਟਾਈਮ ਬੰਦ ਕਰਤੀ ਹੈ।
ਨਹੀਂ ਨਹੀਂ ਦੇਖੋ, ਹੁਣ ਪਤਾ ਕਿਆ ਹੈਗਾ, ਇਨਵੈਸਟੀਗੇਸ਼ਨ ਜਿਹੜੇ ਨਵੇਂ ਕ੍ਰਿਮੀਨਲ ਲਾਅ ਆਏ ਆ, ਉਹਦੇ ਵਿੱਚ ਸੈਕਸ਼ਨਸ ਦੇ ਹਿਸਾਬ ਦੇ ਨਾਲ ਇਨਕੁਆਇਰੀਆਂ ਟਾਈਮ ਬਾਉਂਡ ਨੇ।
ਹੂੰ
ਉਹਦੇ ਵਿੱਚ ਪੁਰਾਣਾ ਜਿਹੜਾ ਸੀ, ਜਿਹਨੂੰ ਸੀ ਆਰ ਪੀ ਸੀ ਕਹਿੰਦੇ ਸੀ, ਉਹਦੇ ਵਿੱਚ ਥੋੜ੍ਹਾ ਖੁੱਲ੍ਹਾ ਸੀ ਤੇ ਨਵੇਂ ਜਿਹੜੇ ਕ੍ਰਿਮੀਨਲ ਲਾਜ਼ ਨੇ ਉਹਦੇ ਵਿੱਚ ਟਾਈਮ ਬਾਉਂਡ ਨੇ।
ਜੀ ਹੂੰ
ਮੋਰ ਓਵਰ ਉਸ ਦੀ ਥੋੜ੍ਹੀ ਜਿਹੀ ਫਲੈਕਸੀਬਿਲਟੀ ਆਨਰੇਬਲ ਹਾਈ ਕੋਰਟ ਆਪਣੀ ਸਿਚੁਏਸ਼ਨ ਸਰਕਮਸਟੈਂਸਸ ਨੂੰ ਵਾਚ ਕਰਦਿਆਂ ਹੋਇਆਂ ਉਹਦੇ ਵਿੱਚ ਕਈ ਦਫਾ ਕੀਤੀ ਜਾ ਸਕਦੀ ਹੁੰਦੀ ਆ।
ਹੂੰ ਹੂੰ
ਹੁਣ ਚਾਰ ਮਹੀਨਿਆਂ ਦਾ ਮਤਲਬ ਇਹ ਹੋ ਗਿਆ ਕਿ ਜਿਹੜਾ ਇਨਵੈਸਟੀਗੇਸ਼ਨ ਰਿਪੋਰਟ ਹੈਗੀ ਆ, ਉਹ ਤਿਆਰ ਕਰਕੇ ਕੰਸਰਨਡ ਕੋਰਟ ਦੇ ਵਿੱਚ ਫਾਈਲ ਕੀਤੀ ਜਾਏਗੀ। ਇਹ ਵੀ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜੇ ਸੈਕਸ਼ਨ 'ਚ ਆਲਰੇਡੀ ਪੰਜਾਬ ਪੁਲਿਸ ਨੇ ਲਗਾਏ ਹੋਏ ਸੀ, ਕਿ ਸੇਮ ਸੈਕਸ਼ਨ 'ਚ ਯੂਟੀ ਪੁਲਿਸ ਟੇਕ ਓਵਰ ਕਰੇਗੀ ਔਰ ਜਾਂ ਫਰੈਸ਼ ਐਫ ਆਈ ਆਰ ਕਰਕੇ ਤੇ ਪ੍ਰੀਲਿਮਿਨਰੀ ਇਨਕੁਆਇਰੀ ਕੰਡਕਟ ਕਰਕੇ ਕੋਈ ਨਵੇਂ ਸੈਕਸ਼ਨ ਵੀ ਇਸ ਦੇ ਵਿੱਚ ਜੋੜੇ ਜਾ ਸਕਦੇ ਆ। ਇਹ ਥੋੜ੍ਹਾ ਦੇਖਣ ਵਾਲੀ ਗੱਲ ਹੋਏਗੀ।
ਹੂੰ
ਦੂਸਰੀ ਗੱਲ ਜਿਹੜੀ ਮੈਂ ਤੁਹਾਨੂੰ ਇਹ ਕਹਿ ਰਿਹਾ, ਇਹ ਡਿਪੈਂਡ ਕਰਦਾ ਕਿ ਜੇਕਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਇਹ ਚੀਜ਼ ਆਈ ਆ, ਕਿ ਯੂਟੀ ਪੁਲਿਸ ਉਹਨਾਂ ਦੀ ਮਦਦ ਲੈ ਸਕਦੀ ਆ, ਤੇ ਇਹ ਇਹ ਇਸ ਤੇ ਡਿਪੈਂਡ ਕਰੇਗਾ ਕਿ ਯੂਟੀ ਪੁਲਿਸ ਨੂੰ ਇਸ ਸੰਬੰਧ ਵਿੱਚ ਕੋਈ ਮਦਦ ਚਾਹੀਦੀ ਹੈ।
ਹੂੰ
ਜੇ ਚਾਹੀਦੀ ਹੋਊਗੀ ਤਾਂ ਉਹ ਪੰਜਾਬ ਪੁਲਿਸ ਨੂੰ ਐਕਸਟੈਂਡ ਕਰੇਗੀ ਕਿ ਸਾਨੂੰ ਇਸ ਮੈਟਰ ਦੇ ਵਿੱਚ ਜੋ ਕੁਝ ਤੁਸੀਂ ਕੀਤਾ ਪਹਿਲਾਂ, ਉਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਆ ਉਹ ਸਾਨੂੰ ਮਦਦ ਦਿਓ।
ਹੂੰ
ਉਹ ਇਨਵੈਸਟੀਗੇਸ਼ਨ ਏਜੰਸੀਆਂ ਦਾ ਲੈਵਲ ਆ, ਅਕਿਊਜ਼ਡ ਦਾ ਲੈਵਲ ਨਹੀਂ ਹੈਗਾ।
ਹੂੰ
ਉਹ ਏਜੰਸੀਆਂ ਨੇ ਜਿਹੜਾ ਪਹਿਲਾਂ ਕੁਝ ਕੀਤਾ, ਜੇ ਕੀਤਾ ਹੋਇਆ ਉਸ ਪੁਆਇੰਟ ਦੇ ਉੱਤੇ ਔਰ ਉਹਨਾਂ ਨੇ ਮਦਦ ਮੰਗੀ, ਤਾਂ ਸਟੇਟ ਗਵਰਨਮੈਂਟ ਦੀਆਂ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਨੇ ਉਹ ਕੋਆਪਰੇਟ ਕਰਨਗੀਆਂ ਤੇ ਉਸ ਤਰ੍ਹਾਂ ਦੀ ਜਾਣਕਾਰੀ ਉਹਨਾਂ ਨਾਲ ਸ਼ੇਅਰ ਕਰਨਗੀਆਂ। ਇਹ ਡਿਪੈਂਡ ਕਰਦਾ ਅੱਗੇ ਕਿ ਯੂਟੀ ਪੁਲਿਸ ਉਹਨਾਂ ਨੂੰ ਮੰਨੇ ਜਾਂ ਨਾ ਮੰਨੇ, ਉਹ ਸ਼ੇਅਰਿੰਗ ਦਾ ਇਸ਼ੂ ਆ ਕਿ ਜਿਹੜੀ ਪੰਜਾਬ ਗਵਰਨਮੈਂਟ ਦੀ ਇਨਵੈਸਟੀਗੇਸ਼ਨ ਏਜੰਸੀ ਆ, ਔਨ ਸਰਟਨ ਪੁਆਇੰਟਸ ਜੋ ਉਹਨਾਂ ਨੇ ਕਨਕਲੂਜਨ ਡਰਾ ਕੀਤੇ ਆ ਜਾਂ ਜਿੱਥੇ ਕੁ ਤੱਕ ਉਹਨਾਂ ਦੀ ਇਨਵੈਸਟੀਗੇਸ਼ਨ ਪਹੁੰਚੀ ਸੀ, ਉਹ ਸ਼ੇਅਰ ਕਰੇਗੀ।
ਹੂੰ ਹੂੰ
ਉਹਨਾਂ ਨੂੰ ਮੰਨਣਾ ਨਾ ਮੰਨਣਾ ਉਹ ਯੂਟੀ ਜਿਹੜੀ ਪੁਲਿਸ ਹੈਗੀ ਆ ਜਾਂ ਜਿਹੜੀ ਨਵੀਂ ਐਸਆਈਟੀ ਹੈ ਯੂਟੀ ਦੀ, ਇਹ ਉਹਨਾਂ ਤੇ ਡਿਪੈਂਡ ਕਰਦਾ। It is not a binding effect.
ਜੇ ਯੂਟੀ ਪੁਲਿਸ ਦੀ ਜਿਹੜੀ ਇਨਕੁਆਇਰੀ ਸਾਹਮਣੇ ਆਉਂਦੀ ਹੈ, ਇੱਕ ਪਰਸੈਂਟ ਆਪਾਂ ਸੋਚਦੇ ਹਾਂ, ਉਹਦੀ ਇਨਕੁਆਇਰੀ ਦੇ ਵਿੱਚ ਪੀੜਤ ਪੱਖ ਸਹਿਮਤ ਨਹੀਂ ਹੁੰਦਾ, ਤਾਂ ਪੀੜਤ ਪੱਖ ਕੋਲੇ ਅਗਲਾ ਵੀ ਕੋਈ ਰਾਹ ਹੈਗਾ?
ਨਹੀਂ, ਦੇਖੋ, ਤੁਸੀਂ ਪਹਿਲਾਂ ਇਹ ਕਹਿ ਚੁੱਕੇ ਹੋ ਕਿ ਉਹਨਾਂ ਦੋਨਾਂ ਧਿਰਾਂ ਦੇ ਵਕੀਲ ਜਿਹੜੇ ਨੇ ਉਹ ਆਪਣੀ ਸਹਿਮਤੀ, ਕਨਕਰੈਂਸ ਜਿਹੜੀ ਆ ਇਹਦੇ ਵਿੱਚ ਦੇ ਚੁੱਕੇ ਆ ਕਿ ਸਾਨੂੰ ਯੂਟੀ ਪੁਲਿਸ ਦੀ ਇਨਵੈਸਟੀਗੇਸ਼ਨ ਮਨਜ਼ੂਰ ਆ।
ਹੂੰ ਹੂੰ
ਅਗਰ ਉਹਨਾਂ ਦੀ ਇਹ ਕਨਕਰੈਂਸ ਹੋਈ ਆ ਦੋਨੇ ਵਕੀਲਾਂ ਦੀ with the consent of the parties, ਫਿਰ ਉਹਨਾਂ ਕੋਲੇ ਕੋਈ ਆਪਸ਼ਨ ਨਹੀਂ ਹੈਗਾ ਕਿ ਉਹ ਕਿਸੇ ਹੋਰ ਅਗਲੀ ਕੋਰਟ ਦੇ ਵਿੱਚ ਜਾ ਕੇ ਕੋਈ ਹੋਰ ਡਾਇਮੈਂਸ਼ਨ ਜਿਹੜੀ ਆ ਇਹਦੇ ਵਿੱਚ ਐਡ ਕਰਾਉਣ।
ਹੂੰ
ਜੇ ਮੈਰਿਟ ਦੇ ਉੱਤੇ ਇਹ ਫੈਸਲਾ ਹੋਇਆ ਹੋਇਆ ਤੇ ਉਹ ਇੱਕ ਧਿਰ ਨੂੰ ਸਹਿਮਤ ਨਹੀਂ ਹੈਗੀ, ਉਸ ਦੇ ਵਿੱਚੋਂ ਕੋਈ ਧਿਰ ਵੀ ਹੋ ਸਕਦੀ ਆ, ਤਾਂ ਉਹ ਇਸ ਨੂੰ ਅੱਗੇ ਚੁਣੌਤੀ ਵੀ ਦੇ ਸਕਦੀ ਹੈ।
ਹੂੰ ਹੂੰ
ਹਾਈ ਕੋਰਟਸ ਦੇ ਡਬਲ ਬੈਂਚ ਜਾਂ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਕੇਸ ਜਿਹੜਾ ਜਾ ਸਕਦਾ ਹੈਗਾ, ਜਾਂ ਇਸੇ ਕੋਰਟ ਵਿੱਚ ਵੀ ਦੁਬਾਰਾ ਜਿਹੜੀ ਹੈਗੀ ਆ ਇੱਕ ਪਟੀਸ਼ਨ ਦਾਇਰ ਕੀਤੀ ਜਾ ਸਕਦੀ ਹੈ ਕਿ ਸਾਨੂੰ ਯੂਟੀ ਇਨਵੈਸਟੀਗੇਸ਼ਨ ਦਾ ਮਨਜ਼ੂਰ ਆ, ਪਰ ਇਸ ਦੇ ਵਿੱਚ ਜਿਹੜੀ ਆ ਉਹ ਕੋਈ ਹੋਰ ਸੁਪੀਰੀਅਰ ਜੁਡੀਸ਼ੀਅਲ ਏਜੰਸੀ ਜਿਹੜੀ ਹੈਗੀ ਆ, ਇੰਸਟੀਟਿਊਸ਼ਨ ਜਿਹੜੀ ਹੈਗੀ ਆ, ਉਹਦੀ ਮੋਨੀਟਰਿੰਗ ਹੋਣੀ ਚਾਹੀਦੀ ਆ।
ਹੂੰ ਹੂੰ
ਮੰਨ ਲਓ ਹਾਈ ਕੋਰਟ ਦੇ ਕਿਸੇ ਜੱਜ ਦੀ ਮੋਨੀਟਰਿੰਗ ਦੇ ਥੱਲੇ ਹੋਵੇ ਤੇ ਇਹ ਚੀਜ਼ ਤਾਂ ਫਿਰ ਇੱਕ ਫਰੈਸ਼ ਜਿਹੜੀ ਹੈਗੀ ਆ ਉਹ ਰਿਟ ਪਟੀਸ਼ਨ ਇਹਦੇ ਵਿੱਚ ਦਾਇਰ ਕਰਨੀ ਪਏਗੀ।
ਹੂੰ ਜੀ
ਉਹ ਵੀ ਤਾਂ ਜੇਕਰ ਮੈਰਿਟ ਦੇ ਉੱਤੇ ਫੈਸਲਾ, ਜੇ ਦੋਨਾਂ ਪਾਰਟੀਆਂ ਦੀ ਸਹਿਮਤੀ ਦੇ ਨਾਲ ਫੈਸਲਾ, then ਫਿਰ ਇਹ ਆਪਸ਼ਨ ਉਹਨਾਂ ਦੇ ਲਈ ਖੁੱਲ੍ਹੀ ਨਹੀਂ ਹੈ।
ਹੂੰ
ਫਿਰ ਜਿਹੜਾ ਹੈਗਾ ਉਹ ਯੂਟੀ ਡੀਜੀਪੀ ਜਿਹੜੇ ਹੈਗੇ ਆ, ਉਹ ਜਿਸ ਤਰੀਕੇ ਨਾਲ ਐਸਆਈਟੀ ਬਣਾ ਕੇ ਕਰਨਗੇ pursuance to the judgement of the honourable High Court, ਫਿਰ ਉਹ ਉਸ ਲਾਈਨ ਦੇ ਵਿੱਚ ਚੀਜ਼ ਅੱਗੇ ਚੱਲੇਗੀ।
ਯਾਨੀ ਕਿ ਹੁਣ ਜਿਹੜਾ ਪੀੜਤ ਪੱਖ ਹੈ ਤੇ ਜਿਹੜਾ ਆਰੋਪੀ ਪੱਖ ਹੈ, ਉਹਨਾਂ ਦੋਨਾਂ ਦੇ ਰਾਹ ਬੰਦ ਨੇ। ਹੁਣ ਜੋ ਫੈਸਲਾ ਹੋਏਗਾ ਉਹੀ ਹੈ, ਕਿਉਂਕਿ ਸਹਿਮਤੀ ਦੋਨਾਂ ਦੀ ਹੋਈ ਹੈ।
ਯੈਸ, ਹੁਣ ਉਹਨਾਂ ਵਿੱਚੋਂ ਕੋਈ ਅੱਗੇ ਨਹੀਂ ਜਾ ਸਕਦਾ। ਕੋਈ ਨਹੀਂ ਜਾ।
ਐਡਵੋਕੇਟ ਸਾਹਿਬ, ਤੁਸੀਂ ਸਾਫ਼ ਕਲੀਅਰ ਕਰਤਾ ਕਿ ਜੇ ਪੀੜਤ ਪੱਖ ਤੇ ਸਰਕਾਰ ਦਾ ਜਿਹੜਾ ਪੱਖ ਮਾਨਯੋਗ ਹਾਈ ਕੋਰਟ ਦੇ ਵਿੱਚ ਸਹਿਮਤੀ ਹੋਈ ਹੈ ਕਿ ਯੂਟੀ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਹੁਣ ਇਸ ਤੋਂ ਅੱਗੇ ਕੋਈ ਰਾਹ ਨਹੀਂ ਹੈਗਾ। ਤੁਸੀਂ ਕਿਹਾ ਰਾਹ ਬੰਦ ਹੈ, ਪਰ ਜੇ ਚਾਰ ਮਹੀਨੇ ਮਗਰੋਂ ਜਿਹੜਾ ਪੀੜਤ ਪੱਖ ਹੈ, ਕਰਨਲ ਪੁਸ਼ਪਿੰਦਰ ਸਿੰਘ ਹੋਰਾਂ ਦਾ ਪੱਖ ਹੈ, ਜਿਹੜੇ ਉਹਨਾਂ ਦੇ ਵਾਈਫ ਇਸ ਕੇਸ ਨੂੰ ਲੜ ਰਹੇ ਨੇ, ਉਹ ਸਹਿਮਤ ਨਹੀਂ ਹੁੰਦੇ, ਫਿਰ ਉਹ ਸੁਪਰੀਮ ਕੋਰਟ ਨਹੀਂ ਜਾਣਗੇ?
ਇਹ ਦੇਖੋ, ਉਹ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਨਾ, ਇਹਦੇ ਵਿੱਚ ਦੋ ਪੱਖ ਨੇ। ਮੈਂ ਜਿਹੜੀ ਗੱਲ ਕਹੀ ਸੀ, ਉਹ ਇਹ ਕਹੀ ਸੀ ਕਿ ਇਸ ਜੱਜਮੈਂਟ ਦੇ ਖਿਲਾਫ ਅੱਗੇ ਨਹੀਂ ਜਾਇਆ ਜਾ ਸਕਦਾ, ਲੇਕਿਨ ਜਿਹੜੀ ਜੱਜਮੈਂਟ ਪਾਸ ਔਨ ਹੋਈ ਆ ਕਿ ਚਾਰ ਮਹੀਨੇ ਦੇ ਵਿੱਚ ਵਿੱਚ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਆ, ਇਹ ਸਟੈਚੂਟਰੀ ਪ੍ਰੋਵੀਜ਼ਨ ਵੀ ਹੈ, ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਜੱਜਮੈਂਟ ਵੀ ਹੈ।
ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਚਾਰ ਮਹੀਨੇ ਵਿੱਚ ਅਗਰ ਨਹੀਂ ਜੱਜ ਕੰਪਲੀਟ ਹੁੰਦੀ, this is one aspect, ਤਾਂ ਉਹਦੇ ਅਗੇਂਸਟ ਕੰਟੈਂਪਟ ਜਿਹੜੀ ਆ ਲਾਈ ਕਰਦੀ ਆ, ਉਹਦੇ ਵਿੱਚ ਵੀ ਜਾ ਸਕਦੇ ਆ ਕਿ ਇਸੇ ਜੱਜਮੈਂਟ ਦੇ ਵਿੱਚ ਚਾਰ ਮਹੀਨੇ ਦਾ ਸਮਾਂ ਦਿੱਤਾ ਸੀ, ਚਾਰ ਮਹੀਨੇ ਦੇ ਵਿੱਚ ਕੰਪਲੀਟ ਨਹੀਂ ਹੋਈ, ਇਸ ਕਰਕੇ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਹੋਈ ਆ, ਇਸ ਦੇ ਖਿਲਾਫ ਜਿਹੜਾ ਹੈਗਾ ਇਸੇ ਕੋਰਟ ਦੇ ਵਿੱਚ ਜਾਇਆ ਜਾ ਸਕਦਾ।
ਹੂੰ
ਦੂਸਰੀ ਗੱਲ ਹੈਗੀ ਆ ਕਿ ਜਿਹੜੀ ਜੱਜ ਜਿਹੜੀ ਜਿਹੜੀ ਇਨਵੈਸਟੀਗੇਸ਼ਨ ਆ, ਉਹਦੀ ਕੰਪਲੀਸ਼ਨ ਨਹੀਂ ਹੋਈ ਹੈ, this is one aspect. ਉਹਦੇ ਬਾਅਦ ਜਿਹੜੀ ਐਸ I T ਆ, ਜਿਨ੍ਹਾਂ ਨੇ ਚਾਰ ਮਹੀਨਿਆਂ ਵਿੱਚ ਕੰਪਲੀਟ ਨਹੀਂ ਕੀਤੀ, ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਪਟੀਸ਼ਨ ਦੇ ਵਿੱਚ ਜਿਹੜਾ ਉਹ ਮੰਗਿਆ ਜਾ ਸਕਦਾ ਹੈਗਾ, ਕੋਈ ਆਪਣਾ ਡਿਮਾਂਡ ਜਿਹੜੀ ਆ ਉਹ ਮੰਗੀ ਜਾ ਸਕਦੀ ਹੈ ਕਿ ਚਾਰ ਮਹੀਨਿਆਂ ਦੇ ਵਿੱਚ ਇਹਨਾਂ ਨੇ ਕਿਉਂ ਕੰਪਲੀਟ ਨਹੀਂ ਕੀਤੀ।
ਹੂੰ ਹੂੰ
ਇਹਦਾ ਇੱਕ ਦੂਜਾ ਪੱਖ ਵੀ ਆ ਕਿ ਯੂਟੀ ਜਿਹੜੀ ਆਪਣੀ ਪੁਲਿਸ ਹੈਗੀ ਆ, ਉਹ ਅਗਰ ਚਾਰ ਮਹੀਨਿਆਂ ਦੇ ਵਿੱਚ ਇਹਦੀ ਕੰਪਲੀਟ ਨਹੀਂ ਹੁੰਦੀ, ਤਾਂ ਉਹ ਆਪਣੇ ਜਿਹੜਾ ਉਹਨਾਂ ਦਾ ਪਲੀਡਰ ਹੈਗਾ, ਪਬਲਿਕ ਪ੍ਰੋਸੀਕਿਊਟਰ ਹੈਗਾ, ਉਹਨਾਂ ਦੇ ਮਾਧਿਅਮ ਰਾਹੀਂ ਇਸੇ ਕੋਰਟ ਦੇ ਕੋਲੇ ਅਪੀਲ ਕਰ ਸਕਦੀ ਹੈ ਕਿ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ, ਲੇਕਿਨ ਇਹਦੇ ਵਿੱਚ ਸਾਡੇ ਕੋਲੋਂ ਕੰਪਲੀਟ ਜਿਹੜੀ ਆ ਉਹ ਲੱਗਦੀ ਨਹੀਂ ਹੈ, ਚਾਰ ਮਹੀਨੇ 'ਚ ਪੂਰੀ ਹੋ ਗਈ, ਇਸ ਕਰਕੇ ਸਾਨੂੰ ਇਹਦੇ ਵਿੱਚ ਥੋੜ੍ਹਾ ਐਕਸਟੈਂਸ਼ਨ ਦਿੱਤਾ ਜਾਵੇ।
ਹੂੰ
ਉਹ ਐਕਸਟੈਂਸ਼ਨ ਵੀ ਮੰਗ ਸਕਦੇ ਆ। ਇਹ ਤਾਂ ਸਾਰਾ ਕੁਛ ਇਸ ਗੱਲ 'ਤੇ ਡਿਪੈਂਡ ਕਰਦਾ।
ਇਹ ਇਹ ਪ੍ਰਾਵਧਾਨ ਹੈਗਾ ਵੀ ਐਕਸਟੈਂਸ਼ਨ ਮੰਗ ਸਕਦੇ ਆ ਜੀ।
ਐਕਸਟੈਂਸ਼ਨ ਮੰਗ ਸਕਦੇ ਆ ਜੀ। ਉਹ ਉਹ ਸਾਰਾ ਗਰਾਊਂਡ ਦੱਸਣਗੇ ਕਿ ਆਹ ਆਹ ਗਰਾਊਂਡ ਸੀ, ਇਸ ਇਸ ਤਰ੍ਹਾਂ ਨਾਲ ਅਸੀਂ ਕੰਮ ਕੀਤਾ, but despite of our best efforts ਇਹ ਚਾਰ ਮਹੀਨਿਆਂ ਦੇ ਵਿੱਚ ਕੰਪਲੀਟ ਨਹੀਂ ਹੋ ਸਕੀ, ਹਾਲਾਂਕਿ ਸਟੈਚੂਟਰੀ ਪ੍ਰੋਵੀਜ਼ਨਸ ਵੀ ਹੈਗੇ ਆ ਉਹਦੇ ਵਿੱਚ।
ਹੂੰ ਹੂੰ ਹੂੰ
ਦੂਸਰੀ ਗੱਲ ਕਿ ਹੈਗਾ ਸੈਟਿਸਫੈਕਸ਼ਨ ਆਫ ਟੁਵਰਡਸ ਇਨਵੈਸਟੀਗੇਸ਼ਨ, ਉਹ ਇੱਕ ਅਲੱਗ ਗੱਲ ਆ।
ਹੂੰ
ਉਹਦੇ ਵਿੱਚ ਕੀ ਹੁੰਦਾ ਕਿ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੁੰਦੀ ਆ, ਤੁਰੰਤ ਇਹ ਜਿਹੜੀ ਟਰਾਇਲ ਕੋਰਟ ਹੈਗੀ ਆ ਉਹਦੇ ਅੱਗੇ ਪੇਸ਼ ਕੀਤੀ ਜਾਂਦੀ ਹੈ ਵਿਦ ਆਲ ਅਨੈਕਸ਼ਸ, ਸਾਰਾ ਕੁਝ ਜੋ ਬਿਆਨ ਲਏ ਗਏ ਹੁੰਦੇ ਆ, ਸਭ ਕੁਝ ਇਨਵੈਸਟੀਗੇਸ਼ਨ ਰਿਪੋਰਟ, ਜਿਹਨੂੰ ਅਸੀਂ ਸਧਾਰਨ ਭਾਸ਼ਾ ਵਿੱਚ ਚਲਾਨ ਕਹਿੰਦੇ ਆ, ਇਹ ਯੂਟੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ। ਉੱਥੇ ਇਸ ਦੇ ਉੱਤੇ ਕੰਸੀਡਰੇਸ਼ਨ ਹੋਏਗੀ, ਬਹਿਸ ਹੋਏਗੀ। ਜੇ ਪੀੜਤ ਧਿਰ ਇਹ ਸਮਝਦੀ ਹੈ ਕਿ ਇਨਵੈਸਟੀਗੇਸ਼ਨ ਸੈਟਿਸਫੈਕਟਰੀ ਨਹੀਂ ਹੈ, ਇਨਵੈਸਟੀਗੇਸ਼ਨ ਸ਼ੋਡੀ ਆ, ਇਨਵੈਸਟੀਗੇਸ਼ਨ ਫੋਲਟੀ ਆ, ਇਨਵੈਸਟੀਗੇਸ਼ਨ ਇਨਕੰਪੀਟੈਂਟ ਉਹਨਾਂ ਤੋਂ ਹੋਈ ਵੀ ਆ, ਬਹੁਤ ਸਾਰੇ ਪੱਖ ਇਹਦੇ ਵਿੱਚ ਅਜਿਹੇ ਸੀ ਜਿਨ੍ਹਾਂ ਦੀ ਕੰਸੀਡਰੇਸ਼ਨ ਨਹੀਂ ਹੋਈ ਹੈ, ਜਿਨ੍ਹਾਂ ਨੂੰ ਇਨਕਲੂਡ ਨਹੀਂ ਕੀਤਾ ਗਿਆ ਹੈ, ਇਸ ਕਰਕੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ ਉਹ ਦੁਬਾਰਾ ਆ ਇਹਨਾਂ ਪੱਖਾਂ ਤੋਂ ਇਹਨਾਂ ਇਹਨਾਂ ਪੱਖਾਂ ਤੋਂ ਦੁਬਾਰਾ ਹੋਣੀ ਚਾਹੀਦੀ ਆ, ਉਹਨੂੰ ਅਸੀਂ ਫਰਦਰ ਇਨਵੈਸਟੀਗੇਸ਼ਨ ਕਹਿੰਦੇ ਆ। ਫਰਦਰ ਇਨਵੈਸਟੀਗੇਸ਼ਨ ਮੰਗ ਸਕਦੇ ਆ ਕਿ ਇਹ ਪੱਖ ਅਨਕਵਰਡ ਨੇ, ਇਹਨਾਂ ਪੱਖਾਂ ਤੇ ਫੋਕਸ ਨਹੀਂ ਕੀਤਾ ਗਿਆ, ਇਹ ਇਹਦੇ ਵਿੱਚ ਵਿਚਾਰੇ ਜਾਣੇ ਜ਼ਰੂਰੀ ਹੈਗੇ ਆ। ਦੇਅਰਫੋਰ ਇੱਕ ਸੌ ਤਿਹੱਤਰ ਅੱਠ ਦੇ ਵਿੱਚ ਜਿਹੜਾ ਹੈਗਾ ਪੁਰਾਣੀ ਜਿਹੜੀ ਕ੍ਰਿਮੀਨਲ ਹੈ ਲਾਅ, ਉਹਦੇ ਵਿੱਚ ਇਸ ਦੀ ਇਨਵੈਸਟੀਗੇਸ਼ਨ ਦੁਬਾਰੇ ਹੋਣੀ ਚਾਹੀਦੀ ਆ। ਹੁਣ ਨਵੇਂ ਕ੍ਰਿਮੀਨਲ ਲਾਅ ਦੇ ਵਿੱਚ ਇੱਕ ਸੌ ਪਝੱਤਰ ਆ ਗਿਆ ਸੈਕਸ਼ਨ ਇਸ ਦਾ, ਪੁਰਾਣੇ ਦੇ ਵਿੱਚ ਜਿਹੜਾ ਸੀਗਾ ਉਹ ਇੱਕ ਸੌ ਤਿਹੱਤਰ ਅੱਠ ਸੀ।
ਤੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਫਿਰ ਟਰਾਇਲ ਕੋਰਟ ਨਾਲ ਸੰਬੰਧਿਤ ਹੋ ਜਾਂਦੀਆਂ, ਇਹਦੇ ਵਿੱਚ ਸੁਪਰੀਮ ਕੋਰਟ ਜਾਣ ਦੀ ਲੋੜ ਨਹੀਂ ਪੈਂਦੀ। ਹਾਂ, ਜੇ ਟਰਾਇਲ ਕੋਰਟ ਦਾ ਫੈਸਲਾ ਤੁਹਾਨੂੰ ਸਵੀਕਾਰ ਨਹੀਂ ਹੈ ਇਸ ਸੰਬੰਧ ਦੇ ਵਿੱਚ ਜਿਹੜਾ ਫਰਦਰ ਇਨਵੈਸਟੀਗੇਸ਼ਨ ਦਾ ਹੋਊਗਾ, then you can move to the honourable High Court. ਜੇ ਉਹਨਾਂ ਦਾ ਫੈਸਲਾ ਵੀ ਮਨਜ਼ੂਰ ਨਹੀਂ ਹੋਊਗਾ, then you can go to the Honourable Supreme Court of India. ਫਿਰ ਇਹ ਇਸ ਤਰ੍ਹਾਂ ਰੂਟ ਬਣੇਗਾ। ਡਾਇਰੈਕਟ ਜਿਹੜਾ ਹੈਗਾ ਇਨਵੈਸਟੀਗੇਸ਼ਨ ਤੋਂ ਡਿਸਸੈਟਿਸਫੈਕਸ਼ਨ ਜ਼ਾਹਰ ਕਰਨ ਨਾਲ ਸਿੱਧਾ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਜਾਂਦੇ ਨਹੀਂ, ਜਾਇਆ ਨਹੀਂ ਜਾ ਸਕਦਾ। ਜੇ ਚਲੇ ਵੀ ਜਾਣਗੇ ਤਾਂ ਉਹ ਬਹੁਤਾ ਇੰਟਰਟੇਨ ਨਹੀਂ ਹੋਏਗਾ, ਪ੍ਰਾਈਮਾ ਫੇਸੀ ਹੋਈ ਉਹਦੇ ਚਾਂਸਸ ਹੁੰਦੇ ਆ ਕਿ ਉਹ ਨਹੀਂ ਇੰਟਰਟੇਨ ਹੋਏਗੀ, ਮੇਨਟੇਨੇਬਿਲਿਟੀ ਦਾ ਇਸ਼ੂ ਆ ਜਾਂਦਾ ਕਿ ਤੁਸੀਂ ਟਰਾਇਲ ਕੋਰਟ ਦੇ ਥਰੂ ਹੋ ਕੇ ਆਓ। ਓਕੇ, ਸਾਰਾ ਚੀਜ਼ ਜਿਹੜੀ ਹੈਗੀ ਹੈ ਨਾ, ਇਨਵੈਸਟੀਗੇਸ਼ਨ ਸਬਮਿਟ ਟਰਾਇਲ ਕੋਰਟ ਦੇ ਅੱਗੇ ਹੋਏਗੀ, ਟਰਾਇਲ ਕੋਰਟ ਉਹਨੂੰ ਐਗਜ਼ਾਮਿਨ ਕਰੇਗੀ ਤੇ ਐਗਜ਼ਾਮਿਨ ਕਰਨ ਤੋਂ ਬਾਅਦ ਫਰੇਮ ਆਫ ਚਾਰਜਸ ਹੋਏਗਾ ਤੇ ਜਦੋਂ ਉਹ ਐਗਜ਼ਾਮਿਨ ਕਰੇਗੀ, ਉਦੋਂ ਇਹਨਾਂ ਦਾ ਵਕੀਲ ਪੀੜਤ ਧਿਰ ਵਾਲਾ ਅਗਰ ਉਹਦੇ ਵਿੱਚ ਇਨਕਨਕਲੂਸਿਵ ਚੀਜ਼ਾਂ ਰਹਿ ਗਈਆਂ ਜਾਂ ਅਨਕਵਰਡ ਚੀਜ਼ਾਂ ਰਹਿ ਗਈਆਂ, ਪੁਆਇੰਟ ਆਊਟ ਕਰ ਸਕਦਾ ਤੇ ਉਹਨਾਂ ਮੈਟਰਸ ਦੇ ਉੱਤੇ ਫਰਦਰ ਇਨਵੈਸਟੀਗੇਸ਼ਨ ਮੰਗ ਸਕਦਾ।
ਇਹ ਤਾਂ ਸਰਕਾਰ ਵੱਲੋਂ ਸਹਿਮਤੀ ਦਿੱਤੀ ਗਈ ਹੈ ਕਿ ਹਾਂ, ਸਾਨੂੰ ਮਨਜ਼ੂਰ ਹੈ, ਤੁਸੀਂ ਆਪਣੀ ਇਨਵੈਸਟੀਗੇਸ਼ਨ ਹਾਈ ਕੋਰਟ ਦੇ ਮੁਤਾਬਕ ਜਿਵੇਂ ਕਰਵਾਉਣੀ ਹੈ ਕਰਵਾ ਸਕਦੇ ਹੋ, ਤੇ ਪੀੜਤ ਪੱਖ ਨੇ ਵੀ ਗੱਲ ਮੰਨ ਲਈ ਹੈ। ਹੁਣ ਗੱਲ ਆ ਜਾਂਦੀ ਜਿਹੜੇ ਆਫੀਸਰਸ ਇਸ ਦੇ ਵਿੱਚ ਫਸੇ ਨੇ, ਜਿਨ੍ਹਾਂ ਦੇ ਉੱਪਰ ਨਾ ਇਹ ਸਾਰਾ ਮਾਮਲਾ ਦਰਜ ਹੋਇਆ ਹੈਗਾ, ਉਹਨਾਂ 'ਚੋਂ ਕੋਈ ਆਫੀਸਰ ਅਲੱਗ ਤੌਰ ਤੋਂ ਪਟੀਸ਼ਨ ਪਾ ਸਕਦਾ?
ਨਹੀਂ, ਜੇ ਉਹ ਆਲਰੇਡੀ ਪਾਰਟੀਆਂ ਇਹਦੇ ਵਿੱਚ ਤੇ ਉਹਨਾਂ ਦੀ ਕਨਕਰੈਂਸ ਇਹਦੇ ਵਿੱਚ ਹੈ ਵੀ ਠੀਕ ਆ, ਯੂਟੀ ਪੁਲਿਸ ਨੂੰ ਦੇ ਦਿਓ, ਫਿਰ ਤਾਂ ਨਹੀਂ ਉਹ ਅੱਗੇ ਜਾ ਸਕਦੇ।
ਹੂੰ ਹੂੰ ਹੂੰ
ਅਗਰ ਉਹ ਇਸ ਪਟੀਸ਼ਨ ਦੇ ਵਿੱਚ ਨਹੀਂ ਹੈ, ਦੋ ਧਿਰਾਂ ਨੇ, ਇੱਕ ਪਾਸੇ ਪੰਜਾਬ ਸਟੇਟ ਆ ਔਰ ਇੱਕ ਪਾਸੇ ਪੀੜਤ ਧਿਰ ਆ, ਫਿਰ ਉਹਨਾਂ ਦੇ ਕੋਲੇ ਆਪਸ਼ਨ ਹੈਗਾ, ਉਹ ਇਸੇ ਪਟੀਸ਼ਨ ਦੇ ਵਿੱਚ ਉਹਨਾਂ ਨੂੰ ਅਧਿਕਾਰ ਵੀ ਸੀਗਾ, ਉਹ ਪਾਰਟੀ ਬਣ ਸਕਦੇ ਸੀ।
ਹੂੰ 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 ਹੂੰ
ਲੇਕਿਨ ਜੇ ਹੁਣ ਉਹ ਪਾਰਟੀ ਨਹੀਂ ਬਣੇ ਹੈਗੇ ਤਾਂ ਉਹ ਵੱਖਰੀ ਪਟੀਸ਼ਨ ਲਗਾ ਕੇ ਇਸ ਫੈਸਲੇ ਦੀ ਦੁਬਾਰਾ ਜੁਡੀਸ਼ੀਅਲ ਸਕਰੂਟਨੀ ਦੇ ਸੰਬੰਧ ਦੇ ਵਿੱਚ ਉਹ ਜਾ ਸਕਦੇ ਆ ਇਸ ਮੈਟਰ ਦੇ ਵਿੱਚ।
ਕਿਉਂਕਿ ਸਵਾਲ ਮੇਰੇ ਦਿਮਾਗ 'ਚ ਤਾਂ ਆਇਆ ਕਿ ਕੱਲ੍ਹ ਪਰਸੋਂ ਦੀ ਗੱਲ ਸੀਗੀ, ਇੱਕ ਪੁਲਿਸ ਆਫੀਸਰ ਨੇ ਆਪਣੀ ਗ੍ਰਿਫਤਾਰੀ ਵਾਸਤੇ ਪਟੀਸ਼ਨ ਪਾ ਕੇ ਤਿੰਨ ਦਿਨਾਂ ਦੀ ਰੋਕ ਲਵਾਈ ਸੀਗੀ। ਉਹਨਾਂ ਦੀ ਫਿਲਹਾਲ ਗ੍ਰਿਫਤਾਰੀ 'ਤੇ ਰੋਕ ਹੈਗੀ ਹੈ, ਹੋ ਸਕਦਾ ਕਿ ਉਹ ਅੱਗੇ ਜਾਣ।
That is a separate petition. ਉਹ ਉਹ ਹੈਗੀ ਆ ਅਰੈਸਟ ਦੇ ਅਗੇਂਸਟ, ਉਹ ਸੈਪਰੇਟ ਪਟੀਸ਼ਨ ਹੈਗੀ ਆ।
ਜੀ।
ਲੇਕਿਨ ਇਹ ਇਨਵੈਸਟੀਗੇਸ਼ਨ ਦੇ ਸੰਬੰਧ ਦੇ ਵਿੱਚ ਪਟੀਸ਼ਨ ਪਾਈ ਹੋਈ ਸੀ ਪੀੜਤ ਧਿਰ ਵੱਲੋਂ, ਇਹ ਉਹਦਾ ਫੈਸਲਾ ਹੋਇਆ।
ਹੂੰ
ਇਹਦੇ ਵਿੱਚ ਉਹ ਪਾਰਟੀ ਜਾ ਕੇ ਬਣੇ ਜਾਂ ਨਾ ਬਣੇ, ਅਗਰ ਉਹ ਨਹੀਂ ਪਾਰਟੀ ਬਣੇ ਹੋਏ ਤਾਂ ਉਹਨਾਂ ਦੇ ਲਈ ਇੱਕ ਆਪਸ਼ਨ ਐਗਜ਼ਿਸਟ ਕਰਦੀ ਹੈ।
ਹੂੰ
ਪਰ ਚਾਹੀਦਾ ਸੀ ਉਹਨਾਂ ਨੂੰ ਕਿ ਉਹ ਇਹਦੇ ਵਿੱਚ ਪਾਰਟੀ ਬਣਦੇ ਤੇ ਆਪਣਾ ਪੱਖ ਇਸੇ ਵਿੱਚ ਹੀ ਰੱਖ ਦਿੰਦੇ।
ਹੂੰ ਹੂੰ
ਜੇ ਹੁਣ ਉਹ ਨਹੀਂ ਗਏ ਇਸ ਦੇ ਵਿੱਚ, ਮੰਨ ਲਓ ਉਹ ਸਮਝਦੇ ਆ ਵੀ ਸਾਡੇ ਲਈ ਅਜੇ ਕਾਜ਼ ਆਫ ਐਕਸ਼ਨ ਨਹੀਂ ਹੈ, ਸਾਨੂੰ ਇਹ ਪਤਾ ਹੀ ਨਹੀਂ ਹੈ ਕਿ ਆਨਰੇਬਲ ਹਾਈ ਕੋਰਟ ਕੀ ਫੈਸਲਾ ਕਰੇਗਾ, ਅਗਰ ਉਹ ਫੈਸਲਾ ਸਾਨੂੰ ਐਕਸੈਪਟੇਬਲ ਨਹੀਂ ਹੋਊਗਾ ਤਾਂ ਹੁਣ ਉਹਨਾਂ ਦੇ ਕੋਲੇ ਆਪਸ਼ਨ ਹੈਗੀ ਹੈ ਕਿ ਉਹ ਰਿਟ ਪਟੀਸ਼ਨ ਪਾ ਕੇ ਇਸ ਨੂੰ ਦੁਬਾਰਾ ਇਹਦੀ ਜੁਡੀਸ਼ੀਅਲ ਸਕਰੂਟਨੀ ਵੀ ਕਰਵਾ ਸਕਦੇ ਆ, ਇਸ ਤੋਂ ਹਾਇਰ ਕੋਰਟ ਦੇ ਵਿੱਚ ਵੀ ਜਿਹੜਾ ਹੈਗਾ ਜਾ ਸਕਦੇ ਆ।
ਹੂੰ
ਜੇ ਇਹਨਾਂ ਵਿੱਚੋਂ ਕੋਈ ਵੀ ਧਿਰ ਜਿਹੜੀ ਹੈਗੀ ਆ ਉਹ ਕਨਕਰੈਂਸ ਦੇ ਨਾਲ ਨਹੀਂ ਹੋਈ, ਆਪਸੀ ਸਮਝੌਤੇ ਦੇ ਨਾਲ ਨਹੀਂ ਹੋਈ, ਪਰ ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਦੋਨਾਂ ਦਾ ਸਮਝੌਤਾ ਹੋਇਆ ਵੀ ਇਹਨਾਂ ਦੋਨਾਂ ਕੋਲੇ ਤਾਂ ਕੋਈ ਆਪਸ਼ਨ ਹੈ ਨਹੀਂ, ਇਹ ਤਾਂ ਇਸੇ ਨੂੰ ਹੀ ਰਿਸੋਰਟ ਕਰਨਾ ਪਏਗਾ ਜੋ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਆਪਣੀ ਵਿਜ਼ਡਮ ਦੇ ਵਿੱਚ ਫੈਸਲਾ ਦਿੱਤਾ, ਉਸੇ ਪਰਸੂਐਂਸ ਦੇ ਵਿੱਚ ਜਿਹੜੀਆਂ ਚੀਜ਼ਾਂ ਅੱਗੇ ਵਧਣਗੀਆਂ।
ਠੀਕ ਹੈ ਜੀ। ਹੂੰ
ਲੇਕਿਨ ਉਹ ਤੀਸਰੀ ਧਿਰ ਅਗਰ ਇਹਦੇ ਵਿੱਚ ਸ਼ਾਮਲ ਨਹੀਂ ਸੀ, ਉਹਨਾਂ ਦੇ ਕੋਲ ਇੱਕ ਆਪਸ਼ਨ ਐਗਜ਼ਿਸਟ ਕਰਦੀ ਹੈ। ਉਹ ਹੋ ਸਕਦਾ ਉਹਨਾਂ ਨੂੰ ਇਹ ਯੂਟੀ ਵਾਲਾ ਫੈਸਲਾ ਵੀ ਮਨਜ਼ੂਰ ਹੋਵੇ, ਕਿਉਂਕਿ ਇਹਦੇ ਵਿੱਚ ਨਾ ਕਈ ਪਹਿਲੂ ਆਉਂਦੇ ਹੁੰਦੇ ਆ।
ਜੀ।
ਗੱਲ ਇਕੱਲਾ ਇਹ ਨਹੀਂ ਹੈਗਾ ਕਿ ਆਪਾਂ ਕਿਸ ਉਹਨੂੰ ਦਿੱਤਾ।
ਹੂੰ ਹੂੰ
ਇੱਕ ਤਾਂ ਪਹਿਲੂ ਇਹ ਹੈਗਾ ਕਿ ਸਭ ਤੋਂ ਵੱਧ ਕੰਸੀਡਰੇਸ਼ਨ ਆਨਰੇਬਲ ਹਾਈ ਕੋਰਟ ਦਾ ਇਸ ਗੱਲ ਦੇ ਉੱਤੇ ਹੁੰਦਾ ਕਿ ਫੇਅਰ ਟਰਾਇਲ ਕਿਵੇਂ ਪੋਸੀਬਲ ਆ, ਕਿੱਥੇ ਪੋਸੀਬਲ ਆ।
ਹੂੰ ਹੂੰ
ਇੱਕ ਤਾਂ ਇਹ ਫੈਕਟਰ ਹੁੰਦਾ ਇਹਦੇ। ਦੂਜੀ ਗੱਲ ਇਹ ਵੀ ਹੁੰਦੀ ਹੈ, ਜਦੋਂ ਟਰਾਇਲ ਹੋਏਗਾ ਤਾਂ ਉਹਦੇ ਵਿੱਚ ਵਿਟਨੈਸਸ ਆਉਣਗੇ, ਗਵਾਹ ਆਉਣਗੇ, ਹੋਰ ਆਉਣਗੇ। ਜੇ ਮੰਨ ਲਓ ਆਪਾਂ ਕਿਸੇ ਦੂਰ ਦੇ ਸਟੇਟ ਦੇ ਵਿੱਚ ਆਪਾਂ ਇਹਦਾ ਸ਼ਿਫਟ ਕਰ ਦਿੰਦੇ ਹਾਂ ਇਨਵੈਸਟੀਗੇਸ਼ਨ, ਤਾਂ ਉੱਥੇ ਗਵਾਹਾਂ ਦਾ ਜਾਣਾ, ਦੂਰ ਜਾਣਾ ਔਖਾ ਕੰਮ ਹੋ ਜਾਂਦਾ।
ਹੂੰ ਹੂੰ
ਹਾਲਾਂਕਿ ਵੀਡੀਓ ਕਾਨਫਰੰਸ ਫੈਸਿਲਿਟੀ ਹੁੰਦੀ ਹੈ, ਅੱਜ ਕੱਲ੍ਹ ਦਿੱਤੀ ਗਈ ਹੈ, ਐਕਸਟੈਂਡ ਕੀਤੀ ਗਈ ਹੈ, ਪਰ ਫਿਰ ਵੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਿਹੜਾ ਹੈਗਾ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਨੇ।
ਹੂੰ
ਤਾਂ ਕੋਸ਼ਿਸ਼ ਇਹੀ ਹੁੰਦੀ ਹੈ ਐਜ਼ ਫਾਰ ਐਜ਼ ਪੋਸੀਬਲ ਕਿ ਫੇਅਰ ਟਰਾਇਲ ਵੀ ਹੋ ਜਾਵੇ ਅਤੇ ਵਿਟਨੈਸਸ ਨੂੰ ਕੋਈ ਜ਼ਿਆਦਾ ਡਿਸਟੈਂਸ ਵੀ ਤੈਅ ਨਾ ਕਰਨਾ ਪਵੇ। ਉਸ ਪੱਖ ਤੋਂ I appreciate this decision. This decision is very good and very appreciable.
ਇਹ ਤਾਂ ਬਹੁਤ ਵਧੀਆ ਡਿਸੀਜਨ ਹੈ। ਇਸ ਦੇ ਉੱਪਰ ਪਰਿਵਾਰ ਵੀ ਰਜਾਮੰਦ ਹੋਇਆ, ਜਿਹੜਾ ਸਰਕਾਰ ਵੱਲੋਂ ਪੱਖ ਸੀਗਾ ਉਹ ਵੀ ਰਜਾਮੰਦ ਹੋਇਆ। ਹੁਣ ਇਹਦੇ 'ਚ ਇੱਕ ਲਾਸਟ ਕੁਐਸਚਨ ਆ, ਮੇਰੇ ਜ਼ਿਹਨ 'ਚ ਵੈਸੇ ਹੀ ਆ ਗਿਆ, ਹੋ ਸਕਦਾ ਮੈਂ ਬਹੁਤਾ ਵਾਜਬ ਨਾ ਹੋਵੇ, ਪਰ ਇਹ ਦੱਸੋ ਕਿ ਜਿਹੜੀ ਐਸ I T ਦਾ ਗਠਨ ਹੁਣ ਹੋਣਾ ਤਿੰਨ ਦਿਨਾਂ ਵਿੱਚ, ਉਹ ਜਿਹੜੇ ਆਫੀਸਰਸ ਦੇ ਨਾਮ ਸਾਹਮਣੇ ਆਉਣਗੇ, ਕੀ ਉਹਨਾਂ ਆਫੀਸਰਸ ਦੇ ਉੱਪਰ ਵੀ ਕੋਈ ਕਿੰਤੂ ਪਰੰਤੂ ਹੋ ਸਕਦਾ ਇਹਨਾਂ ਵੱਲੋਂ?
ਇਹ ਦੇਖਣਾ ਪਏਗਾ ਜੀ ਕਿ ਜੱਜਮੈਂਟ ਪੂਰੀ ਪੜ੍ਹ ਕੇ ਉਹਦੇ ਵਿੱਚ ਗਾਈਡਲਾਈਨਸ ਸਾਰੀਆਂ ਦਿੱਤੀਆਂ ਹੋਈਆਂ ਨੇ ਅਤੇ ਉਸ ਗਾਈਡਲਾਈਨਸ ਦੇ ਉੱਤੇ ਹੀ ਉਹ ਐਸ I T ਬਣਾਉਣਗੇ।
ਹੂੰ ਜੀ।
ਜੇ ਮੰਨ ਲਓ ਇਸ ਤਰ੍ਹਾਂ ਦੀ ਕੋਈ ਐਲੈਬੋਰੇਟਿਵ ਚੀਜ਼ ਨਹੀਂ ਹੈਗੀ ਉਸ ਜੱਜਮੈਂਟ ਦੇ ਵਿੱਚ, ਕੇਵਲ ਤੇ ਕੇਵਲ ਜਿਹੜੇ ਡੀ ਜੀ ਪੀ ਹੈਗੇ ਆ ਯੂਟੀ ਦੇ, ਉਹਨਾਂ ਦੇ ਉੱਤੇ ਹੀ ਰੱਖ ਦਿੱਤਾ ਗਿਆ, ਪਰ ਫਿਰ ਵੀ ਸਰਕਮਸਟੈਂਸਸ ਆਫ the case ਦੇਖ ਕੇ ਉਹ ਆਪਣੇ ਵੱਲੋਂ ਪ੍ਰੀਕੌਸ਼ਨ ਇਸ ਤਰ੍ਹਾਂ ਦਾ ਲੈਣਗੇ, ਪ੍ਰੂਡੈਂਸ ਇਸ ਤਰ੍ਹਾਂ ਦੀ ਵਰਤਣਗੇ ਕਿ ਉਹਨਾਂ ਦੀ ਐਸ I T ਦੇ ਉੱਤੇ ਕੋਈ ਉਜ਼ਰ ਨਾ ਹੋਵੇ, ਕੋਈ ਕਿੰਤੂ ਪਰੰਤੂ ਕਿਸੇ ਵੀ ਧਿਰ ਵੱਲੋਂ ਨਾ ਬਣੇ, ਕਿਉਂਕਿ ਸਰਕਮਸਟੈਂਸਸ ਸਾਰੇ ਉਹਨਾਂ ਨੂੰ ਪਤਾ ਨੇ।
ਹੂੰ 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 ਹੂੰ
ਆਨਰੇਬਲ ਪੰਜਾਬ ਹਰਿਆਣਾ ਹਾਈ ਕੋਰਟ ਦੀ ਜਿਹੜੀ ਜੱਜਮੈਂਟ ਹੈਗੀ ਆ, ਉਹ ਵੀ ਉਹਨਾਂ ਦੇ ਕੋਲ ਹੈਗੀ ਆ। ਉਹ ਸਾਰੇ ਆਫੀਸਰ ਬੜੇ ਮੈਚੁਰ, ਬੜੇ ਸੀਨੀਅਰ ਔਰ ਕੁਆਲੀਫਾਈਡ ਆਫੀਸਰ ਹੁੰਦੇ ਆ, ਅਤੇ ਇਸ ਕਰਕੇ ਆਪਣੇ ਵੱਲੋਂ ਉਹ ਇਹ ਪ੍ਰੀਕੌਸ਼ਨ ਜ਼ਰੂਰ ਲੈਂਦੇ ਆ, ਆਪਣੀ ਪ੍ਰੂਡੈਂਸ ਇਸ ਤਰ੍ਹਾਂ ਜ਼ਰੂਰ ਵਰਤਦੇ ਆ ਕਿ ਕਿਸੇ ਵੀ ਕਿਸਮ ਦਾ ਐਸ I T ਦੇ ਉੱਤੇ ਕੁਐਸਚਨ ਜਿਹੜਾ ਹੈ ਉਹ ਨਾ ਉੱਠੇ।
ਹੂੰ
ਉਮੀਦ ਇਹੀ ਆ ਕਿ ਉੱਠੇਗਾ ਨਹੀਂ ਅਤੇ ਇਹ ਚੀਜ਼ ਜਿਹੜੀ ਹੈਗੀ ਆ ਆਪਣੇ ਇੱਕ ਜਿਹੜੇ ਜਸਟਿਸ ਦੇ ਕਨਕਲੂਜਨ ਵੱਲ ਨੂੰ ਅਗਰਸਰ ਹੋਏਗੀ।
ਸੋ ਬਿਲਕੁਲ ਅਸੀਂ ਐਡਵੋਕੇਟ ਜਗਮੋਹਨ ਜੀ ਨਾਲ ਗੱਲਬਾਤ ਕਰ ਰਹੇ ਸੀਗੇ, ਜੋ ਕਿ ਸੀਨੀਅਰ ਐਡਵੋਕੇਟ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਅਤੇ ਉਹਨਾਂ ਦਾ ਜਿਹੜਾ ਕੱਲ੍ਹ ਦਾ ਸਾਨੂੰ ਦਿੱਤਾ ਹੋਇਆ ਇੰਟਰਵਿਊ ਸੀਗਾ, ਉਸ ਦੀਆਂ ਗੱਲਾਂ, ਉਸ ਦੇ ਜਿਹੜੇ ਕਹੇ ਹੋਏ ਕਥਨ ਨੇ ਕਾਫੀ ਹੱਦ ਤੱਕ ਅੱਜ ਸੱਚ ਹੋਈ ਨੇ ਹੁੰਦੀਆਂ ਵਿਖਾਈ ਦਿੱਤੀਆਂ ਨੇ। ਕੱਲ੍ਹ ਉਹਨਾਂ ਨੇ ਕਿਹਾ ਸੀਗਾ ਵੀ ਕਿਸੇ ਹੋਰ ਸਟੇਟ ਦੀ ਪੁਲਿਸ ਜਾਂ ਯੂਟੀ ਪੁਲਿਸ ਇਸ ਦੇ ਉੱਪਰ ਇਨਕੁਆਇਰੀ ਕਰ ਸਕਦੀ ਹੈ, ਅਤੇ ਅੱਜ ਮਾਣਯੋਗ ਹਾਈ ਕੋਰਟ ਨੇ ਉਹੀ ਕੁਝ ਸੁਣਾ ਦਿੱਤਾ ਜੋ ਕੱਲ੍ਹ ਸਾਡੀ ਇੰਟਰਵਿਊ ਵਿੱਚ ਸੀਗਾ। ਫਿਲਹਾਲ ਆਉਣ ਵਾਲੇ ਦਿਨਾਂ ਵਿੱਚ ਕੀ ਹੋਏਗਾ, ਉਹਦੇ ਉੱਪਰ ਜਿੰਨੀ ਕੁ ਜਾਣਕਾਰੀ ਅਸੀਂ ਇਹਨਾਂ ਕੋਲ ਲੈ ਸਕੇ ਉਹ ਤੁਹਾਡੇ ਤੱਕ ਪਹੁੰਚਾਈ ਹੈਗੀ ਹੈ। ਇਹ ਜ਼ਰੂਰ ਦੇਖਣਾ ਹੋਏਗਾ ਕਿ ਜਿਹੜੇ ਐਸ I T ਦਾ ਹੁਣ ਗਠਨ ਹੋਣਾ, ਉਹਦੇ 'ਚ ਕਿਹੜੇ ਆਫੀਸਰਸ ਆ ਰਹੇ ਨੇ, ਉਹਨਾਂ ਦੀ ਕੀ ਬੈਕਗਰਾਉਂਡ ਰਹੇਗੀ, ਉਹਨਾਂ ਉੱਪਰ ਕੋਈ ਕਿੰਤੂ ਪਰੰਤੂ ਹੁੰਦਾ ਜਾਂ ਨਹੀਂ ਹੁੰਦਾ, ਇਹ ਬਾਅਦ ਦਾ ਵਿਸ਼ਾ ਹੈ। ਫਿਲਹਾਲ ਪੀੜਤ ਪੱਖ ਤੇ ਪੰਜਾਬ ਸਰਕਾਰ ਦੇ ਜਿਹੜੇ ਐਡਵੋਕੇਟ ਗੈਲਰੀ ਹੈ, ਉਹਦੇ ਵੱਲੋਂ ਸਹਿਮਤੀ ਹੋ ਗਈ ਹੈ ਕਿ ਯੂਟੀ ਪੁਲਿਸ ਵੱਲੋਂ ਕਰਨਲ ਪੁਸ਼ਪਿੰਦਰ ਸਿੰਘ ਜੀ ਹੋਰਾਂ ਦੇ ਨਾਲ ਤੇ ਉਹਨਾਂ ਦੇ ਬੇਟੇ ਨਾਲ ਜਿਹੜੀ ਹੋਈ ਕੁੱਟਮਾਰ ਸੀਗੀ, ਉਹਦੇ ਉੱਪਰ ਇਨਵੈਸਟੀਗੇਸ਼ਨ ਕੀਤੀ ਜਾਵੇ ਤੇ ਚਾਰ ਮਹੀਨਿਆਂ ਦੇ ਵਿੱਚ ਵਿੱਚ ਉਹਦਾ ਨਤੀਜਾ ਵੀ ਸਾਹਮਣੇ ਆਉਣਾ ਲਾਜ਼ਮੀ ਕਰ ਦਿੱਤਾ ਹੈ ਮਾਣਯੋਗ ਹਾਈ ਕੋਰਟ ਨੇ। ਤੁਸੀਂ ਇਹ ਇੰਟਰਵਿਊ ਵੇਖੀ ਹੈ, ਤੁਹਾਨੂੰ ਕਿੱਦਾਂ ਲੱਗੀ, ਆਪਣੇ ਕਮੈਂਟ ਜ਼ਰੂਰ ਦੱਸਿਓ। ਧੰਨਵਾਦ ਜੀ।